ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI ਫੈਮਿਲੀ ਵਲੌਗ ਵਿੱਚ ਤੁਹਾਡਾ ਸਵਾਗਤ ਹੈ ਜੀ। ਜਿਹੜੇ ਨਵੇਂ ਆ, ਪਲੀਜ਼ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ, ਵੀਡੀਓ ਨੂੰ ਲਾਈਕ ਕਰ ਦਿਓ, ਸ਼ੇਅਰ ਕਰ ਦਿਓ, ਸੋਹਣੇ ਸੋਹਣੇ ਕਮੈਂਟ ਕਰ ਦਿਓ, ਸੋਹਣੇ ਸੋਹਣੇ ਕਰਿਆ ਕਰੋ। ਹਾਂ, ਕੋਈ ਜੇ ਕੋਈ ਉਗੜਾ ਦਿਗੜਾ ਜਿਹਾ ਕਰਨਾ ਹੈ, ਉਹ ਥੋੜਾ ਜਿਹਾ ਪਿਆਰ ਨਾਲ ਕਰ ਦਿਆ ਕਰੋ, ਵੀ ਇੱਦਾਂ ਨਾ ਕਰਿਆ ਕਰੋ ਵੀ ਜਿਵੇਂ ਅਗਲੇ ਦੇ ਦੂਜੇ ਨੂੰ ਲੱਗੇ ਵੀ ਦੇਖਣ ਵਾਲਿਆਂ ਨੂੰ, ਪੜ੍ਹਨ ਵਾਲਿਆਂ ਨੂੰ ਵੀ ਪਤਾ ਨਹੀਂ ਇਹ ਨਫ਼ਰਤ ਕਰਦੇ ਆ ਸਾਡੇ ਨਾਲ, ਹਨਾ। ਇਹ ਵੀ ਇੱਦਾਂ ਜਿਹਾ ਨਾ ਫੀਲਿੰਗ ਦਵਾਇਆ ਕਰੋ, ਵੀ ਜੇ ਕੁਝ ਕਹਿਣਾ ਵੀ ਹੁੰਦਾ ਏ ਤਾਂ ਵੱਡੇ ਹੀ ਪਿਆਰ ਨਾਲ ਦੱਸ ਦਿਆ ਕਰੋ। ਬਾਲਟੀ ਭਰ ਰਹੀ ਹੈ, ਨਹਾ ਲਾ ਜਾ, ਨਹਾ ਲਾ ਜਾ ਕੇ ਛੇਤੀ।
ਮੈਂ ਟੀਵੀ ਦੇਖ ਰਿਹਾ।
ਟੀਵੀ ਨਹੀਂ, ਬਾਲਟੀ ਭਰ ਗਈ। ਤੂੰ ਵੀ ਨਾ।
ਇਹਦੇ ਕੱਪੜੇ ਖੋਲ ਦੋ ਮੇਰੇ ਨਾਲੇ ਨਾਲ।
ਨਹੀਂ ਨਹੀਂ, ਤੂੰ ਨਹਾ ਜਾ ਪਹਿਲਾਂ, ਇਹ ਸਮਾਰ ਕੇ ਨਲਾਣਾ ਇਹ ਬਾਅਦ ਚ ਸਾਬਣ ਸੁਬਣ ਲਾ ਕੇ। ਦੇਖੀ, ਦੇਖ ਰਿਹਾ ਇਹ ਵੀ ਬੈੱਡ ਤੇ ਨਵੀਂ ਚਾਦਰ ਵਿਛਾਤੀ। ਧਰਤੀ ਸਬਜ਼ੀ ਜਾ, ਧਰਤੀ ਸਬਜ਼ੀ ਧਰਤੀ।
ਹਾਂ, ਨਾ ਉਹ ਧਰ ਕੇ ਆਈ ਹਲੇ ਉਹ ਜਿਹੜੇ
ਬਸ ਨਰਮੇ ਰੱਖੀ, ਫਿਰ ਬਾਅਦ ਚ ਪਕਾ ਲਾਂਗੇ ਉਹਨੂੰ।
ਜਿਹੜੇ ਡੱਕਰੇ ਨੇ ਉਹ ਕਹਿਣੇ ਨਹੀਂ ਪਹਿਲਾਂ ਉਹ ਜਾਣੇ ਧਰ ਕੇ ਆਈ ਹਾਂ।
ਆ ਕੀ ਆ?
ਆਲੂ ਭੰਨੂਗੀ ਭੰਨੂਗੀ ਆਲੂਆਂ ਨੂੰ।
ਮੈਂ ਕਿਹਾ ਕਿਤੇ ਪ੍ਰਸ਼ਾਦ ਆ ਨਾ, ਉਹ ਕੜਾਹ ਹੀ ਗਰਮ ਕਰ ਰਹੀ ਹੈ।
ਕੁੱਟੂ ਕੁੱਟੂਗੀ ਆਲੂਆਂ ਨੂੰ, ਭੰਨੂਗੀ।
ਭੰਨਦੀ ਜਿਹੜੇ ਜੇ ਕੋਈ ਉਹ ਭੰਨਣਾ ਹੋਵੇ ਉਹਨਾਂ ਨੂੰ ਵੀ ਭੰਨਦੀ। ਠੀਕ ਆ, ਜਿਨ੍ਹਾਂ ਤੇ ਗੁੱਸਾ ਜਿਹਾ ਚੜਦਾ ਹੈ ਉਹਨਾਂ ਤੇ ਭੰਨਦੇ।
ਹਾਂ, ਜਿੱਥੇ ਗੁੱਸਾ ਆਇਆ ਹੋਇਆ ਮੈਨੂੰ। ਅੱਜ ਪੰਜ ਛੇ ਮਹੀਨੇ ਬਾਅਦ ਮੇਰਾ ਕੱਲ ਬਲੌਗ ਪਹਿਲਾਂ ਪਿਆ ਤਾ ਤੇ ਪੰਜ ਛੇ ਮਹੀਨੇ ਚ ਮੇਰੀ ਜੀਭ ਦੀ ਦੰਦੀ ਨਹੀਂ ਵੱਢੀ ਗਈ ਤੇ ਅੱਜ ਪਹਿਲੀ ਵਾਰ ਵੱਢੀ ਗਈ ਆ।
ਹਾਂ, ਤੇ ਦੰਦੀਆਂ। ਠੀਕ ਆ। ਮੇਰੇ ਮੈਨੂੰ ਦੇਖ ਲੈ, ਮੈਨੂੰ ਵੀ ਕਮੈਂਟ ਆਉਂਦੇ ਨੇ, ਪਰ ਮੇਰੇ ਦੰਦੀ ਨਹੀਂ ਅਜੇ ਵੱਢੀ ਗਈ ਨਾ ਹਜੇ।
ਹਾਂ।
ਫਿਰ ਮੈਂ ਤਾਂ ਹੀ ਵਲੌਗ 'ਚ ਬੋਲਿਆ ਵੀ ਜੇ ਕਿਸੇ ਨੇ ਕਮੈਂਟ ਉਗੜੇ ਦਿਗੜੇ ਕਰਨੇ ਹੁੰਦੇ ਆ, ਵੀ ਪਿਆਰ ਨਾਲ ਦੱਸ ਦਿਆ ਕਰੋ ਜਿਹੜੀ ਗੱਲ ਦੱਸਣੀ, ਵੀ ਇੱਦਾਂ ਨਾ ਅਹਿਸਾਸ ਜਦ ਲਾਇਆ ਕਰੋ ਵੀ ਜਿਵੇਂ ਤੁਸੀਂ ਸਾਡੇ ਨਾਲ ਨਫ਼ਰਤ ਕਰਦੇ ਆ, ਇੱਦਾਂ ਨਾ ਅਹਿਸਾਸ ਦਿਲਾਇਆ ਕਰੋ।
ਹਾਂ, ਅੱਧੇ ਖਾਣਗੇ ਆਲੂ ਦੇ ਪਰੌਂਠੇ, ਅੱਧੇ ਖਾਣਗੇ ਦਾਲ।
ਅੱਧਾ ਅਸੀਂ ਬਚਿਆ ਕੁਚਿਆ ਸਮਾਨ ਖਾਵਾਂਗੇ ਅੱਜ,
ਫਿਰ ਐ ਆ ਵੀ ਉਹ ਜਿਹੜੀਆਂ ਸਬਜ਼ੀਆਂ ਬਣ ਰਹੀਆਂ ਨੇ ਉਹ ਸ਼ਾਮ ਨੂੰ ਖਾਵਾਂਗੇ ਅਸੀਂ।
ਉਹ ਸ਼ਾਮ ਨੂੰ ਸ਼ਾਮ ਨੂੰ ਖਾਵਾਂਗੇ
ਬੱਚੇ ਮੁਝੇ ਕੀ ਆ ਵੀ ਅਭੀ ਆਪਣਾ ਹੀ ਹੈ।
ਨਾ। ਫੇਰ ਬਚਿਆ ਕੁਚਿਆ ਕਿਉਂ, ਨਾਲੇ ਰੋਜ਼ ਕਿਸੇ ਦਾ ਕੋਈ ਟਾਈਮ ਆ ਜਾਂਦਾ ਵੀ ਆਪਣਾ ਸਮਾਨ ਬਚਿਆ ਵਾ ਉਹ ਵੀ ਖਾਣਾ ਪੈਂਦਾ, ਖਰਾਬ ਥੋੜੀ ਕਰਨਾ, ਸਿੱਟਣਾ ਥੋੜੀ ਹੈ।
ਮੈਂ ਖਰਾਬ ਥੋੜੀ ਕਰਨਾ ਹੈ।
ਮੈਂ ਕਿਹਾ ਬਚੀਆਂ ਹੋਈਆਂ ਸਬਜ਼ੀਆਂ ਖਾਵਾਂਗੇ। ਦੁਬਾਰਾ ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। ਲਓ ਜੀ, ਆਪਣੀ ਤਿਆਰੀ ਹੈ ਜਿਹੜੀ ਉਹ ਪੂਰੀ ਹੋ ਪੂਰੀ ਹੋ ਗਈ। ਬਸ ਹੁਣ ਸਬਜ਼ੀ 'ਚ ਪਨੀਰ ਪਾਣਾ ਹੈ, ਪਨੀਰ ਨੂੰ ਤੜਕਾ ਲਾਣਾ ਹੈ। ਤੇ ਮੈਂ ਪਹਿਲਾਂ ਨਾ ਤੇਲ ਪਾਵਾਂ ਇੱਧਰ।
ਤੇਲ ਕਿਉਂ?
ਤੇਲ ਹੁਣ ਐ ਨਾ ਕਿਉਂਕਿ ਜ਼ਿਆਦਾ ਪਾਇਆ ਤੁਸੀਂ, ਕਿਉਂਕਿ ਨਾ ਜਿਹੜੀ ਆਪਣਾ ਸ਼ਾਹੀ ਪਨੀਰ ਬਣਾ ਰਹੀ ਹਾਂ ਮੈਂ ਮੈਂ ਪਹਿਲਾਂ ਵੀ ਸ਼ਾਹੀ ਪਨੀਰ ਬਣਾਇਆ, ਕਿਉਂਕਿ ਜਦ ਵੀ ਕੋਈ ਮਹਿਮਾਨ ਆਉਂਦਾ ਸੀ ਸ਼ਾਹੀ ਪਨੀਰ ਬਣਾ ਲੈਂਦੇ ਹਾਂ, ਮਟਰ ਨਹੀਂ ਮੰਗਵਾਉਂਦੇ, ਪਨੀਰ ਮੰਗਵਾ ਕੇ ਸ਼ਾਹੀ ਪਨੀਰ ਬਣਾ ਬਣਾ ਲੈਂਦੇ ਹੁੰਦੇ ਆ। ਹੁਣ ਪਨੀਰ ਤਾਂ ਹੁਣ ਆਇਆ ਹੈ ਇੰਨੀ ਲੇਟ, ਜਿਹੜਾ ਗ੍ਰੇਵੀ ਤੀ ਉਹ ਮੈਂ ਸਵੇਰੇ ਹੀ ਆਪਣਾ ਸਾਜਰੇ ਹੀ ਤਿਆਰ ਕਰਕੇ ਰੱਖ ਲਈ ਤੀ ਜਦੋਂ ਝਾੜੂ ਪੋਚਾ ਲਾ ਰਹੇ ਤੇ, ਵੀ ਐਵੇਂ ਆ ਵੀ ਮੇਨ ਗ੍ਰੇਵੀ ਹੁੰਦੀ ਆ ਉਹਨੂੰ ਟਾਈਮ ਲੱਗਦਾ ਏ।
ਮੂੰਹ ਦਿਖ ਰਿਹਾ? ਠੀਕ ਹੈ, ਕਿਉਂਕਿ ਹੁਣ ਯੂਵੀ ਬਣਾ ਰਿਹਾ। ਯੂਵੀ ਪਤਾ ਹੀ ਹੈ ਸਾਰਿਆਂ ਨੂੰ ਵੀ ਪ੍ਰੋਬਲਮ ਕਰਦਾ ਹੈ ਬਣਾਉਣ 'ਚ। ਯੂਵੀ ਨੂੰ ਅੱਜ ਬਹੁਤ ਚੋ ਚੜਿਆ ਪਿਆ। ਯੂਵੀ ਮੈਨੂੰ ਕੱਲ੍ਹ ਦਾ ਪੁੱਛਿਆ, ਮੰਮਾ ਅੱਜ ਮਾਮੂ ਮਾਮੀ ਸਾਰੇ ਆਣਗੇ, ਨਾਨੀ ਸਾਰੇ ਆਣਗੇ? ਕਿਉਂਕਿ ਯੂਵੀ ਨੂੰ ਬਹੁਤ ਚੋ ਚੜ੍ਹ ਜਾਂਦਾ, ਕਿਉਂਕਿ ਸਾਰੇ ਜਿਹੜੇ ਬੱਚੇ ਹੁੰਦੇ ਆ ਨਾ, ਜਦ ਉਹਨਾਂ ਦੇ ਆਪਣੇ ਮਾਮੂ ਮਾਮੀ ਸਾਰੇ ਆਉਂਦੇ ਨੇ, ਕਿੰਨਾ ਚੋ ਚੜ੍ਹਦਾ ਹਨਾ। ਯੂਵੀ ਨੂੰ ਵੀ ਬਹੁਤ ਚੋ ਚੜ੍ਹਦਾ। ਇਹਨੂੰ ਸੁਹਾਣੇ ਦਾ ਨਾਮ ਲੈਣ ਦੇ ਜਦੇ ਭੜਕ ਜਾਂਦਾ, ਮੈਂ ਵੀ ਜਾਣਾ, ਮੈਂ ਜਾਣਾ, ਮੈਂ ਜਾਣਾ। ਮਾਮੂ ਕਹਿੰਦਾ ਪਹਿਲਾਂ ਪੜ੍ਹ, ਜਿੱਦੇ ਛੁੱਟੀ ਹੋ ਗਈ ਉੱਦੇ ਆਣਾ, ਠੀਕ ਆ? ਕਿਉਂਕਿ ਪੜ੍ਹਾਈ ਟੈਸਟ ਪਹਿਲਾਂ ਜ਼ਰੂਰੀ ਨੇ। ਫਿਰ ਤਾਂ ਕਰਕੇ ਜਿੱਦਣ ਛੁੱਟੀ ਹੋਊਗੀ, ਮਾਮੀ ਤਾਂ ਕਹਿ ਰਹੀ ਤੀ, ਕਹਿੰਦੀ ਅੱਜ ਸਾਡੇ ਨਾਲ ਚੱਲੀ, ਤੀਆਂ ਮਨਾਉਣੀਆਂ ਏ। ਮੈਂ ਕਿਹਾ ਨਾ, ਐਡੀ ਨੇੜੇ ਹੋਵੇ ਫਿਰ ਤਾਂ ਚਲੇ ਵੀ ਜਾਂਦੀ, ਐਡੀ ਦੂਰ ਹੈ, ਹੁਣ ਕਿਹੜਾ ਆਊਗਾ ਜਾਊਗਾ ਐਡੀ ਦੂਰ ਤੇ ਹਨਾ ਤੀਆਂ ਮਨਾਉਣ। ਤਾਂ ਕਰਕੇ ਦੂਰ ਦਾ ਔਖਾ ਏ, ਨੇੜੇ ਹੁੰਦਾ ਫਿਰ ਤਾਂ ਵਗ ਜਾਂਦੇ। ਹੁਣ ਮੈਂ ਨਾ ਤਿਆਰੀ ਕਰ ਰਹੀ ਹਾਂ। ਅੱਜ ਕਿੰਨੇ ਸਾਲਾਂ ਬਾਅਦ ਪਹਿਲੀ ਵਾਰ, ਪੰਦਰਾਂ ਸਾਲ ਬਾਅਦ, ਮੇਰੇ ਵਿਆਹ ਨੂੰ ਪੰਦਰਾਂ ਸਾਲ ਹੋ ਗਏ, ਪਰ ਮਤਲਬ ਮੇਰੀ ਭਰਜਾਈ ਦੇ ਵਿਆਹ ਨੂੰ ਹੋ ਗਏ ਛੇ ਸੱਤ ਸਾਲ ਹੋ ਗਏ, ਸੱਤ ਸਾਲ ਤਾਂ ਹੋ ਗਏ। ਪਹਿਲੀ ਵਾਰ ਉਹ ਮੇਰੇ ਕੋਲ ਆ ਰਹੀ ਆ, ਇੱਥੇ ਪਹਿਲੀ ਵਾਰ ਆ ਰਹੀ ਆ। ਉਹ ਵੀ ਬਹੁਤ ਐਕਸਾਈਟਡ ਹੈ। ਮੇਰੀ ਤਾਈ ਵੀ, ਬੀਬੀ ਬਹੁਤ ਐਕਸਾਈਟਡ ਆ, ਉਹ ਵੀ ਪਹਿਲੀ ਵਾਰ ਆ ਰਹੀ ਆ। ਬੀਬੀ ਨੂੰ ਬਹੁਤ ਜ਼ਿਆਦਾ ਚਾਅ ਹੈ, ਕਹਿੰਦੀ ਮੈਂ ਪਹਿਲੀ ਵਾਰ ਜਾ ਰਹੀ ਹਾਂ ਹਰਦਾਸਪੁਰ। ਕਿੱਦਣ ਦੀ ਕਹਿ ਰਹੀ ਤੀ ਉਹ, ਕਹਿੰਦੀ ਮੈਂ ਹਰਦਾਸਪੁਰ ਜਾਣਾ ਏ, ਮੈਂ ਹਰਦਾਸਪੁਰ ਗਗਨੀ ਕੋਲ ਜਾਣਾ ਏ। ਤਾਂ ਕਰਕੇ ਪਹਿਲਾਂ ਪਾਪਾ ਕਹਿੰਦਾ ਹੁੰਦਾ ਤਾਂ ਪਾਪਾ ਵੀ ਮੈਂ ਜਾਣਾ ਹੀ ਜਾਣਾ ਏ, ਉਹ ਆ ਲਿਆ, ਹੁਣ ਬੀਬੀ ਆ ਜੂਗੀ। ਪਾਪਾ ਤਾਂ ਕਦੇ ਫੇਰ ਆਊਗਾ, ਕਹਿੰਦਾ ਰਾਤ ਲਾ ਕੇ ਜਾਊਂਗਾ। ਬਹੁਤ ਮਜ਼ਾ, ਬਹੁਤ ਜੀ ਲੱਗਦਾ ਉਰੇ ਨਿਆਣਿਆਂ ਦਾ, ਨਿਮਰਤ ਦਾ ਬਹੁਤ। ਨਿਆਣੇ ਵੀ ਅੱਜ ਦੋਨੇ ਆ ਰਹੇ ਆ। ਉਰੇ ਆ ਕੇ ਬਹੁਤ ਦੇਖੋ, ਜੇ ਆਪਾਂ ਵਧੀਆ ਆਦਰ ਮਾਣ ਕਰਦੇ ਆ ਤਾਂ ਸਾਰੇ ਕਰਦੇ ਆ ਆਪਣਾ, ਔਰ ਮਾਂ ਬਾਪ ਆ ਕਰ ਕਰਨਗੇ ਕਿਉਂ ਨਹੀਂ ਹਨਾ, ਉਹ ਤਾਂ ਕਰਨਗੇ ਹੀ, ਚਾਹੇ ਆਪਾਂ ਘੱਟ ਕਰੀਏ, ਪਰ ਉਹ ਤਾਂ ਕਰ ਮਾਂ ਬਾਪ ਦਾ ਫਰਜ਼ ਤਾਂ ਹੁੰਦਾ ਹਮੇਸ਼ਾ ਵੀ ਆਪਾਂ ਆਪਣੀਆਂ ਧੀਆਂ ਦਾ ਬਰਾਬਰ ਕਰਨਾ ਹੈ, ਧੀ ਹੋਵੇ ਚਾਹੇ ਪੁੱਤ ਹੋਣ, ਸੇਮ ਹੀ ਕਰਨਾ ਹੈ, ਇੱਕ ਸਾਰ ਪਿਆਰ ਕਰਨਾ ਸਾਰਿਆਂ ਨੂੰ, ਮਾਂ ਬਾਪ ਦਾ ਫਰਜ਼ ਹੁੰਦਾ ਹਨਾ। ਪਰ ਅੱਜ ਕੱਲ੍ਹ ਇਹ ਕਲਯੁੱਗ ਦਾ ਟਾਈਮ ਹੈ, ਕੋਈ ਨਿਭਾ ਲੈਂਦਾ ਹੈ, ਕੋਈ ਨਿਭਾਉਂਦਾ ਨਹੀਂ ਹੈਗਾ। ਕੋਈ ਇੱਕ ਨੂੰ ਪਿਆਰ ਕਰ ਲੈਂਦਾ, ਕੋਈ ਦੂਏ ਨੂੰ ਨਹੀਂ ਕਰਦਾ। ਵੀ ਮੇਰੇ ਲਈ ਇੱਕੋ, ਕਈਆਂ ਲਈ ਇੱਕੋ ਬਹੁਤ ਹੈ, ਬਸ ਵੀ ਇੱਕੇ ਠੀਕ ਹੈ, ਸਾਰਾ ਕੁਛ ਇਸੇ ਨਾਲ ਕਰਨਾ ਹੈ, ਇਸੇ ਨੂੰ ਦੇਣਾ ਹੈ, ਇਸੇ ਨਾਲ ਇਸੇ ਨੂੰ ਹੀ ਪਿਆਰ ਕਰਨਾ, ਇਹੀ ਇਹੀ ਕੋਈ ਬੱਚਾ ਹੈ ਮੇਰਾ ਤਾਂ। ਦੂਆ ਦੂਏ ਨੂੰ ਤਾਂ ਉਹ ਜਿਉਂਦੇ ਨੂੰ ਖਤਮ ਹੀ ਕਰ ਦਿੰਦੇ ਨੇ। ਅੱਜ ਕੱਲ੍ਹ ਦੇ ਮਾਂ ਬਾਪ ਇੱਦਾਂ ਦੇ ਨੇ। ਪਰ ਮੇਰੀ ਬੀਬੀ ਪਾਪਾ ਨੇ ਕਦੇ ਵੀ ਆਪਣੇ ਆਪਣੇ ਉਹਨਾਂ ਦੇ ਚਾਰ ਬੱਚੇ ਨੇ, ਦੋ ਮੁੰਡੇ ਦੋ ਕੁੜੀਆਂ, ਉਹਨਾਂ ਨੇ ਕਦੇ ਚਾਰਾਂ 'ਚ ਫਰਕ ਨਹੀਂ ਕਰਿਆ, ਕਦੇ ਵੀ ਕੋਈ ਫਰਕ ਨਹੀਂ ਕਰਿਆ, ਨਾ ਕੁੜੀਆਂ 'ਚ ਕਰਿਆ ਕਦੇ ਵੀ। ਹੁਣ ਤੀਜੀ ਉਹਨਾਂ ਨੂੰ ਮੈਂ ਲੱਗ ਗਈ ਦਰਦ। ਮੈਂ ਆਪਣੇ ਆਪ ਨੂੰ ਦਰਦ ਕਹਿੰਦੀ ਹਾਂ, ਪਰ ਉਹ ਨਹੀਂ ਕਹਿਣ ਦਿੰਦੇ ਵੀ ਦਰਦ ਨਹੀਂ, ਫਿਰ ਕੀ ਹੋ ਗਿਆ, ਤੂੰ ਵੀ ਧੀ ਹੈ, ਵੀ ਬਚਪਨ 'ਚ ਤਾਂ ਆਪਾਂ ਇਕੱਠੇ ਹੀ ਰਹੇ ਹਾਂ, ਇਕੱਠੇ ਪਲੇ ਬੜੇ ਆ।
ਚਲੋ ਆਪਾਂ ਇਮੋਸ਼ਨਲ ਗੱਲਾਂ ਨਾ ਕਰਦੇ ਹੋਏ ਬਾਹਲਾ ਹਨਾ, ਫਟਾਫਟ ਸਬਜ਼ੀ ਨੂੰ ਤੜਕਾ ਲਾ ਦਈਏ। ਫਿਰ ਇੱਕ ਹੁਣ ਉਹ ਤੁਰ ਪਏ, ਅੱਧਾ ਘੰਟਾ ਹੋ ਗਿਆ, ਬਸ ਉਹ ਪਹੁੰਚਣ ਵਾਲੇ ਨੇ। ਬਹੁਤ ਆਰਾਮ ਨਾਲ ਬਹੁਤ ਛੇਤੀ ਪਹੁੰਚ ਜਾਂਦਾ ਹੈ। ਪਿਛਲੀ ਵਾਰ ਬਹੁਤ ਛੇਤੀ ਪਹੁੰਚ ਗਿਆ ਤਾਂ ਮੈਨੂੰ ਤਾਂ ਗੇਟ ਪਰ ਖੜੇ ਦਾ ਹੀ ਪਤਾ ਲੱਗਿਆ ਵੀ ਆ ਗਿਆ, ਇੰਨੀ ਛੇਤੀ ਮੈਂ ਤਾਂ ਹੈਰਾਨ ਰਹਿ ਗਈ। ਬਸ ਹੁਣ ਤੜਕਾ ਲਾ ਕੇ ਆਪਾਂ ਨਹਾਉਣਾ ਏ। ਮੈਂ ਨਾ ਅੱਜ ਪਨੀਰ ਨੂੰ ਥੋੜਾ ਜਿਹਾ ਫਰਾਈ ਕਰੂੰਗੀ ਭੁੰਨ ਕੇ, ਜਿਵੇਂ ਮੈਂ ਨਾ ਵੀਡੀਓ 'ਚ ਦੇਖ ਦੇਖਿਆ ਸ਼ਾਹੀ ਪਨੀਰ ਨੂੰ ਜੇ ਥੋੜਾ ਜਿਹਾ ਫਰਾਈ, ਕੜਾਹੀ ਪਨੀਰ 'ਚ ਵੀ ਥੋੜਾ ਫਰਾਈ ਕਰ ਲੈਂਦੇ ਆ। ਮੈਂ ਫਰਾਈ ਕਰੂੰਗੀ ਹੈ, ਮੈਂ ਨਾ ਹੁਣ ਫਰਾਈ ਕਰੂੰਗੀ।
ਆਬੂ ਕਿਉਂ ਨਹਾ ਰਿਹਾ?
ਆਬੂ ਨੇ ਨਹਾਣਾ ਨਹੀਂ, ਆਬੂ ਨੇ ਨਹੀਂ ਨਹਾਣਾ। ਆਬੂ ਦਾ ਵੀ ਦੋਸਤ ਆ ਰਿਹਾ ਹਰਮਨ, ਹਰਮਨ ਨਾਲ ਖੇਡੂਗਾ ਅੱਜ ਹਰਮਨ ਨਾਲ ਆਬੂ ਹਰ ਹਰਮਨ ਦੀ ਆੜੀ ਹੋਊਗੀ ਦੇਖੀ ਹਨਾ। ਚਲੋ ਪਨੀਰ ਆਪਾਂ ਕੱਟ ਲਿਆ, ਹੁਣ ਮੈਂ ਦੇਖੋ ਇਹਦੇ ਵਿੱਚ ਨਾ ਫਰਾਈ ਕਰੂੰਗੀ, ਤੁਸੀਂ ਵੀ ਟਰਾਈ ਕਰਿਓ। ਹੁਣ ਯੂਵੀ ਦਾ ਬਰਥਡੇ ਵੀ ਆ ਰਿਹਾ ਥੋੜੇ ਦਿਨਾਂ ਤੱਕ ਹਨਾ, ਫੇਰ ਅਸੀਂ ਆਹੀ ਕੁਝ ਬਣਾਉਣਾ ਏ। ਦੇਖਿਓ ਯੂਵੀ ਨੂੰ ਸਾਰੇ, ਜਿਸ ਤਰ੍ਹਾਂ ਪਿਛਲੇ ਸਾਲ ਮੈਂ ਕਹਿ ਰਹੀ ਘੱਟੋ ਘੱਟ ਤਿੰਨ ਚਾਰ ਸੌ ਕਮੈਂਟ ਆ ਗਿਆ ਤਾਂ ਯੂਵੀ ਦੇ ਬਰਥਡੇ ਨੂੰ ਹਨਾ, ਤਿੰਨ ਦਿਨ ਲਗਾਤਾਰ ਆਉਂਦੇ ਹੀ ਰਹੇ ਤੇ ਸਾਰੇ ਨੇ ਬਹੁਤ ਪਿਆਰ ਦਿਆ ਤਾਂ ਬਹੁਤ ਦੁਆਵਾਂ ਦੇਤੀਆਂ। ਐਤਕੀ ਵੀ ਯੂਵੀ ਨੂੰ ਬਹੁਤ ਖੂਬ ਪਿਆਰ ਦਿਓ ਖੂਬ। ਤੇ ਇੱਧਰ ਨਾ ਮੈਂ ਦੁੱਧ ਰੱਖਿਆ ਹੋਇਆ, ਮੈਂ ਗ੍ਰੇਵੀ ਮੈਂ ਸਵੇਰੇ ਕਰਕੇ ਰੱਖਣੀ ਤੇ ਗ੍ਰੇਵੀ ਨੂੰ ਟਾਈਮ ਲੱਗਦਾ ਏ, ਤੇ ਇਸ ਕਰਕੇ ਆਪਾਂ ਜੀਰਾ ਵਗੈਰਾ ਕੁਛ ਨਹੀਂ ਹੈਗਾ। ਫਿਰ ਆ ਗ੍ਰੇਵੀ ਬਸ ਹੁਣ ਪਨੀਰ ਉਹ ਵਿੱਚ ਪਾ ਕੇ ਗ੍ਰੇਵੀ ਵਿੱਚ ਪਾ ਦਾਂਗੇ, ਵਿੱਚ ਦੁੱਧ ਵੀ ਪਾਵਾਂਗੇ ਤੇ ਨੂਣ ਮਿਰਚ ਹਲਕਾ ਹਲਕਾ। ਹੁਣ ਤੇਲ ਹੈ ਜਿਹੜਾ ਆਪਣਾ ਉਹ ਧੂੰਆਂ ਛੱਡਣ ਲੱਗ ਗਿਆ, ਇੱਧਰ ਨੂੰ ਦਿਖਾਈ ਵੀ। ਲਓ ਜੀ ਹੁਣ ਆਪਾਂ ਪਨੀਰ ਕਰ ਦਈਏ, ਛਿੱਟੇ ਮਾਰਿਆ ਹੈ ਨਾ, ਬੰਦ ਕਰ ਜੀ। ਆਪਾਂ ਦੇਖੋ ਪਨੀਰ 'ਚ ਨੂਣ ਮਿਰਚ ਉਹ ਰਲਾਤਾ ਕਿਉਂਕਿ ਪਨੀਰ ਆਪਣਾ ਭੁੰਨ ਹੋ ਗਿਆ, ਮੈਂ ਵੀਡੀਓ ਬਣਾਉਣਾ ਭੁੱਲ ਗਈ ਤੀ। ਹੁਣ ਇਹ ਤੇ ਬਾਅਦ ਆਪਣੀ ਹੈਗੀ ਹੈ ਗ੍ਰੇਵੀ ਦੀ ਵਾਰੀ। ਹੁਣ ਇਹ ਹੈ ਵੀ ਨੂਣ ਮਿਰਚ ਹੈ ਜਿਹੜਾ ਹੁਣ ਪਨੀਰ ਨੂੰ ਐਨ ਚੰਗੀ ਤਰ੍ਹਾਂ ਲੱਗ ਗਿਆ। ਦੇਖੋ ਹੁਣ ਆਹ ਦੇਖੋ ਆਪਾਂ ਗ੍ਰੇਵੀ ਤਿਆਰ ਕਰ ਲਈ ਤੀ, ਹੁਣ ਇਹਨੂੰ ਵਿੱਚ ਪਾ ਦਾਂਗੇ। ਗੈਸ ਪਹਿਲਾਂ ਘੱਟ ਕਰ ਦਈਏ ਕਿਉਂਕਿ ਪਟਾਕੇ ਛੱਡ ਰਹੇ ਆ, ਫਿਰ ਛਿੱਟੇ ਪਾਉਣੇ। ਆ ਦੇਖੋ ਲਓ ਜੀ ਹੁਣ ਇਹਨੂੰ ਮਿਕਸ ਕਰ ਦਈਏ, ਹੁਣ ਇਹਨੂੰ ਰਿੱਝਣ ਦੇ ਦਾਂਗੇ।
ਆਪਾਂ ਇਹਦੇ ਵਿੱਚ ਦੁੱਧ, ਮਲਾਈ ਜੋ ਮਰਜ਼ੀ ਪਾ ਸਕਦੇ ਹਾਂ। ਹੁਣ ਮੈਂ ਪਾਉਂਗੀ ਦੁੱਧ ਤਾਂ ਕਿ ਇਹਦਾ ਕਲਰ ਜਿਹੜਾ ਪਿਆਰਾ ਜਿਹਾ ਬਣ ਜੇ, ਯੈਲੋ ਯੈਲੋ ਜਿਹਾ ਨਾ ਰਹੇ। ਵਿੱਚ ਪਾਣੀ ਵੀ ਪਾਉਂਗੀ ਥੋੜਾ ਜਿਹਾ। ਤੇ ਅੱਬੂ ਸਾਡਾ ਨਹਾਈ ਧੋਈ ਕਰਕੇ ਆ ਗਿਆ, ਕਿਉਂਕਿ ਇਹਦੇ ਲਈ ਹੁਣ ਇਹਦਾ ਦੂਜਾ ਸਾਥੀ ਆ ਰਿਹਾ ਹੈ ਭਾਈ। ਅੱਜ ਨਹਾਈ ਧੋਈ ਕਰਕੇ ਆ ਗਿਆ ਇਹ। ਆ ਲੋ ਜੀ, ਅਬੂ ਮੇਰਾ ਨਹਾਈ ਧੋਈ ਕਰਕੇ ਆ ਰਿਹਾ, ਕਿਉਂਕਿ ਅਬੂ ਲਈ ਦੂਜਾ ਕਾਕਾ ਆ ਰਿਹਾ ਹੈ। ਦੋਨੇ ਹੀ ਕਾਕੇ ਆ, ਪਰ ਇੱਕ ਦੂਜੇ ਨੂੰ ਕਾਕਾ ਕਾਕਾ ਕਰੀ ਆ। ਕਿਆ ਕਹਿੰਦੇ, ਅਬੂ ਨੂੰ ਨਵਾ ਧਵਾ ਕੇ ਮੈਂ ਤਿਆਰ ਕਰਤਾ ਹੈ, ਸਜਾਇਆ ਅਸੀਂ ਹੈ ਹੈ ਦੋਹੇ।
ਅੱਜ ਗਿੱਲ ਪਰ ਦੇਖ। ਹਾਂ, ਆਹੋ।
ਨਾ ਪਾਊਡਰ ਪੂਡਰ ਲਾ ਕੇ ਕੱਪੜੇ ਮੈਂ ਪਾਏ ਨੇ।
ਹਾਂ, ਪਾਊਡਰ ਲਾਣੇ 'ਚ ਕਿੰਨਾ ਕੁ ਟਾਈਮ ਲੱਗਦਾ?
ਕੱਪੜੇ ਮਸਾਂ ਪਵਾਉਂਦਾ ਹਾਂ।
ਸਿਰ ਸਿਰ ਰੋਜ਼ ਮੈਂ ਬੰਨ੍ਹਦੀ ਐ, ਹੈ ਨਲਾਉਂਦੀ ਦਾਦੀ ਐ, ਕਦੇ ਕਦੇ ਮੈਂ ਨਲਾ ਦਿੰਦੀ ਐ।
ਨਾ ਦਾਦੀ ਨੇ ਅੱਜ ਨਵਾਇਆ, ਅੱਗੇ ਮੈਂ ਨਵਾਉਂਦੀ।
ਮੰਮੀ ਮੰਮੀ ਕਿਆ ਕਰਦੀ ਐ? ਮੰਮੀ ਕੱਪੜੇ ਪਾ ਕੇ ਤੋਰ ਕੇ ਬਾਅਦ ਚ ਕਹਿੰਦੀ ਆ, ਅਬੂ ਤਾਂ ਮੈਂ ਨਲਾਤਾ, ਤਿਆਰ ਕਰਤਾ
ਆ ਦੇਖ, ਹੱਸ ਰਿਹਾ ਵੀ ਮੰਮੀ ਨੇ ਪਾਏ ਨੇ।
ਹਨਾ, ਤਿਆਰ ਕਰਤਾ।
ਤਾਰ ਕਰਤਾ ਕਹਿੰਦਾ ਮੰਮੀ ਨੇ ਤਾਰ।
ਸਿਰ ਕਿਹਨੇ ਪਾਇਆ ਵੀ ਦੱਸ ਹੁਣ?
ਤਾਰ ਕਿਹਨੇ ਕਰਿਆ?
ਜੂੜਾ ਕਿਹਨੇ ਕਰਿਆ? ਜੂੜਾ ਨਹੀਂ ਕਿਆ ਗੱਗੂ ਨੇ ਕਰਿਆ?
ਤੇ ਮੰਮਾ ਨੇ। ਕਿ ਮੰਮਾ ਨੇ?
ਜੂੜਾ ਕਿਹਨੇ ਕਰਿਆ ਅਬੂ?
ਬਾਏ।
ਜਦ ਵਿਚਾਰੇ ਦਾ ਜੂੜਾ ਖੁੱਲਦਾ ਆ, ਯੂਵੀ ਮੰਗੂ ਇਹ ਵੀ ਭੱਜ ਕੇ ਮੇਰੇ ਕੋਲ ਆਉਣ ਲੱਗ ਗਿਆ। ਗੱਗੂ ਜੂੜਾ ਮੂਹਰੇ ਲਟਕਾ ਕੇ ਖੜ ਜਾਂਦਾ ਹੈ, ਗੱਗੂ ਜੂੜਾ
ਜੂੜਾ। ਚਲੋ ਬਣਾ ਲਈਏ।
ਨਾ ਲੈ। ਲਓ ਜੀ, ਆ ਗਏ ਰਮਨੇ ਹੋਣੀ। ਆ ਜਾ, ਆ ਤਾਂ ਆ ਜਾ।
ਦੇਖਦੀਆਂ ਰਹੇ ਕਰੋ ਬੰਦੇ ਨੂੰ।
ਹੋਰ ਕਿਆ। ਸਤਿ ਸ਼੍ਰੀ ਅਕਾਲ ਬੀਬੀ, ਨੇੜੇ ਨੂੰ ਆ ਜਾ।
ਦੋ ਦੋ ਹੋ ਗਏ ਜਣੇ।
ਉਹ ਅਬੂ ਆ ਗਿਆ।
ਸਤਿ ਸ਼੍ਰੀ ਅਕਾਲ ਦੀਦੀ। ਸਤਿ ਸ਼੍ਰੀ ਅਕਾਲ ਕਰਦੇ ਦੀਦੀ ਨੂੰ।
ਆ ਗਿਆ ਕਾਕਾ, ਕਾਕਾ ਆ ਗਿਆ।
ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ।
ਕਾਕਾ
ਤੀ ਉਹ ਤੀ ਸਾਡੀ ਤੀ ਉਹ ਤੀ ਕਹਿੰਦਾ।
ਕੱਢਦਾ ਰਾਮਨੇ ਫੜੀ, ਰਾਮਨੇ ਦਾ ਮਿਲਾ ਬਈ। ਆ ਗਿਆ ਮੇਰਾ ਭਾਈ।
ਤੁਸੀਂ
ਹੈਲੋ, ਅੱਜ ਬਲੌਗ ਬਣਾਉਂਗੇ?
ਇਹਦਾ ਕੱਦਾ ਠੀਕ ਰਿਆ।
ਹੈਂ, ਮਿਲ ਆੜੇ ਨੂੰ ਮਿਲ ਆਪਣੇ ਨੂੰ।
ਮੈਂ ਕਿਹਾ ਦੋਏ ਕਾਕੇ ਕਾਕੇ ਹੋ ਜੂਗੇ।
ਉਹਦੇ ਕਾਕੇ ਉਹ ਤਾਂ ਆਪ ਕਹਿ ਰਿਹਾ।
ਕਾਕੇ, ਉਹਦੇ ਕਾਕੇ ਕਹਿ ਰਿਹਾ।
ਦੋਨੇ ਕਾਕੇ ਕਾਕੇ ਹੋ ਗਏ।
ਛੱਡ ਦੇ ਇਹਨੂੰ ਨੀਚੇ, ਛੱਡ ਦੇ, ਖੇਲੀ ਜਾਊਗਾ।
ਛੱਡ ਦੇ ਯੂ ਵੀ ਨੀਚੇ।
ਨੀਚੇ ਛੱਡ ਦੇ।
ਉਹਦੇ ਉਹ ਵੀਰੇ ਕੋਲ ਖੇਲੀ।
ਆ ਦੇਖ, ਚਲੋ ਆ ਜਾਓ ਹੁਣ ਅੰਦਰ।
ਆ ਅਬੂ ਕਹਿ ਰਿਹਾ ਤਾਂ ਕਹਿੰਦਾ।
ਦੇਖੀ ਦੇਖੀ, ਸੰਗ ਰਿਹਾ।
ਲਾਇਆ ਗੇਟ, ਲਾਇਆ ਜੋ ਵੀ ਗੇਟ,
ਹਾਂ,
ਕਹਿੰਦੀ ਕੱਢ ਲੈ ਸਮਾਨ।
ਗੇਟ ਲਾਇਆ।
ਯੂ ਵੀ ਫੜੀ।
ਯੂ ਵੀ ਗੇਟ ਲਾਇਆ।
ਸਤਿ ਸ਼੍ਰੀ ਅਕਾਲ ਮਾਸੀ।
ਚਲੋ ਚਲੋ।
ਸਤਿ ਸ਼੍ਰੀ ਅਕਾਲ ਕਰੋ ਨੀਤੇ ਤੁਮ।
ਉਹ ਕਿੱਥੇ ਲੰਘ ਗਿਆ?
ਆ ਖੜਾ ਇੱਧਰ।
ਦੋਹੇ ਕਾਕੇ ਕਾਕੇ ਹੁਣ ਸੰਗ ਰਹੇ ਆ, ਦੇਖੀ ਦੋਹੇ।
ਆਪਸ ਹੌਲੀ ਹੌਲੀ ਉਹ ਪਊਗਾ।
ਅੰਦਰ ਆ ਜਾਓ, ਅੰਦਰ।
ਅੰਦਰ ਆ ਜਾਓ।
ਆਤੀਆਂ ਤੋਰੀਆਂ ਕਹਿੰਦੇ ਬੀਬੀ ਕਹਿੰਦੀ ਗਗਨੀ ਕਾ ਤੋਰੀਆਂ ਤੋੜਨੀ। ਤੋਰੀਆਂ ਤਾਂ ਕਿੱਦਾਂ ਦੀਆਂ ਤੋੜੀ ਹੋਈਆਂ।
ਹਾਂ ਸ਼ਬਦ ਚਲੋ ਭੱਜ ਲਓ, ਆ ਜਾਓ।
ਪਹਿਲਾਂ ਆ ਵੀ ਰੱਖ ਲੈਣੇ ਥੋੜੇ ਜਿਹੇ, ਜੇ ਘਟੂਗੇ ਨਾ ਫਿਰ ਰੱਖੂਗੇ ਪਾਣੀ ਜ਼ਿਆਦੇ।
ਹਾਂ, ਬੋਤਲ ਕੱਢ ਲਾਂ ਮੈਂ।
ਲਓ ਜੀ, ਤੁਸੀਂ ਦੇਖ ਲਏ ਹੋਣੇ ਵੀ ਆ ਗਏ ਸਾਡੇ ਮਹਿਮਾਨ। ਮਹਿਮਾਨ ਨਹੀਂ, ਘਰ ਦੇ ਹੀ ਆਪਣੇ, ਹਨਾ?
ਕਰਦੇ ਆ। ਲਓ ਪਾਓ। ਆਪਾਂ ਉਧਰਲੀ ਸਾਈਡ ਸਮਾਨ ਭਰਨਾ ਪਊਗਾ।
ਬੀਬੀ ਨੂੰ ਤਾਂ ਬਹੁਤ ਚਾਅ ਚੜਿਆ, ਪਤਾ ਕਿੱਦਾਂ ਦਾ, ਕਹਿੰਦੀ ਮੈਂ ਦਸ ਤੋਂ ਪਹਿਲੀ ਵਾਰ ਜਾਊਂਗੀ।
ਹਾਂ,
ਹੋਰ
ਆਪਾਂ ਉਧਰਲੀ ਸਾਈਡ ਤੋਂ ਲੰਘ, ਹੁਣ ਇੱਧਰਲੀ ਸਾਈਡ ਨਾ ਉਹ ਆਉਂਦਾ ਏ, ਨੇਰ ਆਉਂਦਾ ਹਨਾ ਜੁਬੀ?
ਕੀ
ਆ ਦੇਖਾ।
ਨਾ, ਇਹ ਚ ਨਹੀਂ ਆਉਂਦਾ, ਇਹ ਚ ਨਹੀਂ ਆਉਂਦਾ।
ਹਾਂ, ਇਸ ਨਹੀਂ ਆ ਰਿਹਾ, ਮੇਰੇ ਵਾਲੇ ਚ ਆ ਰਿਹਾ ਤਾਂ ਪਹਿਲਾਂ।
ਉਹ ਆਪਣੇ ਦੂਏ ਫੋਨ ਆ, ਮੇਰੇ ਚ ਵੀ ਆਉਂਦਾ ਪੁਰਾਣੇ ਚ ਆ, ਨਵੇਂ ਚ ਨਹੀਂ ਆਉਂਦਾ ਹਨੇਰਾ ਹੁਣ।
ਹਾਂ
ਤਾਂ ਹੀ ਤਾਂ ਮੈਂ ਇੱਧਰ ਬਣਾਈ ਜਾਂਦੀ ਆ। ਉਹਨਾਂ ਨੂੰ ਨਿਆਣਿਆਂ ਨੂੰ ਪੁੱਛ ਕੇ ਦਵਾਂਗੇ, ਹਨਾ?
ਹਾਂ ਹਾਂ ਮੇਰੇ ਫੋਨ ਚ ਆ ਰਿਹਾ ਦੇ।
ਹਾਂ, ਤੇਰੇ ਫੋਨ 'ਚ ਤਾਂ ਆਊਗਾ, ਮੇਰੇ 'ਚ ਨਹੀਂ ਆਉਂਦਾ।
ਹਨਾ ਜੁਬੀ, ਫਰਕ ਆ ਕਿੰਨਾ ਨਾ।
ਨਵਿਆਂ 'ਚ ਫਿਰ ਉਹ ਫਰਕ ਪੈ ਜਾਂਦਾ, ਜਿਉਂ ਜਿਉਂ ਆਪਾਂ ਜਿਉਂ ਜਿਉਂ ਬੜਾ ਬੜਾ ਫੋਨ ਲਈ ਜਾਂਦੇ ਆ।
ਲਓ ਜੀ, ਮਹਿਮਾਨ ਆਪਣੇ ਆ ਗਏ, ਅੰਦਰ ਬੈਠ ਗਏ। ਤੇ ਸਭ ਤੋਂ ਪਹਿਲਾਂ ਅੱਜ ਸਾਡੇ ਘਰੇ ਕੋਕ ਨਹੀਂ ਆਇਆ, ਫੈਂਟਾ ਆਇਆ।
ਅੱਜ ਸਾਡੇ ਆ ਬਦਲ ਗਿਆ ਬਈ ਠੰਡਾ।
ਹਾਂ, ਕਲਰ ਬਦਲ ਗਿਆ ਦਾ।
ਅੱਜ ਯੂਵੀ ਦਾ ਮਾਮਾ ਆਇਆ ਹੈ। ਯੂਵੀ ਨੂੰ ਮਾਮਾ ਮਾਮੀ ਯੂਵੀ ਨੂੰ ਸੋਚ ਅਬੂ ਯੂ ਅੱਜ ਤਾਂ ਅਬੂ ਹਰ ਹਰਮਨ ਦੀ ਦੋਸਤੀ ਹੋ ਜਾਣੀ।
ਉਹਨਾਂ ਨੂੰ ਬੱਚਿਆਂ ਨੂੰ ਚੌ ਚੜਿਆ ਪਿਆ। ਮਿੱਠੀਆਂ ਕਰ ਰਹੇ ਦੋਨੇ ਇੱਕ ਦੂਜੇ ਨੂੰ।
ਦੋਨੇ ਮਿੱਠੀਆਂ ਕਰ ਰਹੇ ਇੱਕ ਦੂਜੇ ਨੂੰ।
ਚਲੋ ਫੜਾ ਕੇ ਆਈਏ।
ਬਈ ਬਹੁਤ ਚਾਅ ਚੜਦਾ ਜਦ ਆਪਣਾ ਘਰ ਦੇ ਆਉਂਦੇ ਆ ਨਾ,
ਹੋਰ ਤੂੰ ਤਾਂ ਨੀ ਪੀਂਦਾ?
ਕਿਉਂਕਿ ਆ ਸਾਲਾਂ ਇਹਨਾਂ ਦਿਨਾਂ ਦੀ ਮਤਲਬ ਵੀ ਮੇਰੇ ਵੀ ਪੇਕੇ ਬਾ ਆਏ ਕਰੂੰਗੇ ਹਨਾ, ਚਾਰ ਦੋ ਦੋ ਚਾਰ ਚਾਰ ਮਹੀਨੇ ਬਾਅਦ ਸੰਧਾਰੇ ਲੈ ਕੇ।
ਓਏ, ਤੂੰ ਤਾਂ ਨੀ ਪੀਂਦਾ?
ਮੈਂ ਬਹੁਤ ਸਾਲਾਂ ਦੀ ਵੇਟ ਕੀਤੀ ਆ।
ਚੱਲ ਹੁਣ ਅੰਦਰ ਬਣਾ ਦੀ ਮੈਂ, ਆ ਜਾ। ਮੈਂ ਫੜਾਵਾਂ ਤੁਸੀਂ ਵੀ।
ਚਲੋ ਤੂੰ ਹੀ ਬਣਾ ਆ। ਲੱਗ ਗਏ ਬਾਈ, ਹੋ ਗਏ ਸ਼ੁਰੂ ਤਿੰਨੇ। ਇਹਦਾ ਇਹਦਾ ਤਾਂ ਜੀ ਲੱਗ ਜੇ ਕਰੂਗਾ ਉਰੇ ਹਨਾ, ਹਰਮਨ ਦਾ ਤਾਂ।
ਉਹਨੇ ਸਾਈਕਲ ਹੀ ਲੈ ਲਈ, ਇਹਨੇ ਟਰੈਕਟਰ ਲੈ ਲਿਆ।
ਟਰੈਕਟਰ ਕੌਣ ਬਹਿ ਗਿਆ ਉਹ ਟਰੈਕਟਰ ਤੇ? ਆ ਉਹ ਟਰੈਕਟਰ ਤੇ ਹੱਥ ਨਾ ਲਾ, ਹੱਥ ਨਾ ਲਾ ਕਹਿੰਦਾ।
ਉਹ ਤੂੰ ਹੱਥ ਨਾ ਲਾ ਕਹਿੰਦਾ। ਓਏ, ਇਹਨੂੰ ਗੇਰ ਨਾ ਲਾਈਓ।
ਅਬੂ ਅਬੂ
ਇਹਨੂੰ ਜੂਬੀ ਨੂੰ ਫੜਾ ਦੋ, ਉਹਨਾਂ ਦੀ ਨਿਗਾਹ ਰੱਖ।
ਯੂਵੀ, ਇਹਨਾਂ ਦੀ ਨਿਗਾਹ ਰੱਖੀ, ਠੀਕ ਆ? ਹੈ ਕਿਹਾ ਤਾਂ ਨਾ ਦੋਨੇ ਇੱਕੋ ਸਾਰ ਦੇ ਆ।
ਹਾਂ,
ਹੁਣ ਤੈਂ ਮਾਰਿਆ ਤਾਂ ਉਹ ਲੈ ਆਇਆ।
ਆਪਣੀ ਮੰਮੀ ਤੇ ਨਾ। ਹਾਂ,
ਹਾਂ,
ਓਏ
ਓਏ, ਉਹਦੇ ਕਿੰਨੀ ਜ਼ੋਰ ਕੇ ਛਿੜਕ ਰਿਹਾ।
ਆ ਜਾਵੇ, ਇਹ ਸੁਸੂ ਕਰਨ ਨੂੰ ਕਹਿ ਰਹਾ ਹੈ।
ਇਹ ਵੀ ਕੱਟ।
ਬੁਲਟ ਮਿਠਾਈ ਓਪਨ ਹੋ ਰਹੀ ਹੈ ਮੈਨੂੰ।
ਇਹ 'ਚ ਬਰਫੀਆਂ ਨਾ ਲੱਡੂ ਨੇ।
ਬੇਸਨ ਦੇ ਲੱਡੂ। ਮੈਂ ਕਹਿੰਦੀ ਇੱਕ ਦੋ ਚੀਜ਼ਾਂ ਮਿੱਠੀਆਂ ਪਾ ਲੈਂਦੇ ਆ ਨਾ।
ਹਾਂ, ਬਸ ਇੰਨਾ ਮਿੱਠਾ ਖਾਂਦੇ ਵੀ ਨਹੀਂ ਨਾ।
ਬੇਸਨ ਦੇ ਲੱਡੂ ਇਹ 'ਚ ਪਾਣੇ ਨੇ, ਬਾਕੀ ਦੀ ਬਰਫੀਆਂ ਇਹ 'ਚ।
ਪਿ- ਪਿੱਛੇ ਤਾਂ ਹੋ ਜਾ।
ਆ ਕਿਵੇਂ ਲਾਣੇਦਾਰੀ ਕਰਦੇ ਆ,
ਆਹੋ, ਮੈਨੂੰ ਸਮਝਾ ਰਿਹਾ।
ਸਾਨੂੰ ਪਤਾ ਹੈ ਜੀ।
ਅੱਜ ਸਾਰਿਆਂ ਦਾ ਜੀ ਲੱਗ ਰਿਹਾ, ਮੈਂ ਕਹ ਰਹੀ ਆ ਨਾ, ਰੌਣਕ ਲੱਗੀ ਪਈ ਆ ਸਾਡੇ ਘਰ ਅੱਜ ਨਾ, ਮੇਲਾ ਲੱਗ ਰਿਹਾ
ਰੌਣਕ ਲੱਗੀ ਪਈ ਆ ਘਰੇ। ਗੁਲਾਬ ਜਾਮਣ, ਰਸਗੁੱਲੇ, ਮਠਿਆਈ ਖਾ ਖਾ ਕੇ ਨਾ।
ਹੈ।
ਮੈंने ਰੋਕਤਾ।
ਇੰਨੀਆਂ ਗੁਲਾਬ ਜਾਮੁਨ, ਥੋੜੀ ਜਿਹੀ ਰਸਗੁੱਲੇ।
ਨਾ ਨਾ, ਉਹ ਬਰਫੀ ਲੱਡੂ ਧਰ ਦਾਂਗੇ ਹਨਾ, ਆ ਸਿੱਧੀ ਕਰ ਦੂੰਗਾ।
ਸਿੱਧੀ ਹੁਣ ਕਰਨ ਨੂੰ ਕਿਆ ਏ?
ਚਮਚੇ ਧਰ ਦੇਣਾ ਜੀ।
ਸਰਫ।
ਚਮਚੇ ਕਿਹਾ ਸਰਫ।
ਅੱਛਾ।
ਸੌ
ਇਹ ਪਾ ਲਓ ਮਾੜਾ ਜਿਹਾ
ਆਹੋ, ਜਿਹੜੀ ਉਹ ਚਿੱਟੀ ਜੀ ਪਲੇਟ ਨਹੀਂ ਹੈ ਛੋਟੀ, ਉਹਦੇ ਚ ਕਟਰ ਪਾ ਲਾ, ਕਟਰ ਪਾ ਲਾ।
ਇਹ 'ਚ ਖੋਏ ਦੀ ਬਰਫੀ ਆ, ਖੋਏ ਦੀ। ਦੇਖ,
ਆ ਵਾਲੀ
ਹੂੰ, ਚਿੱਟੀ ਜੀ ਪਲੇਟ ਚ
ਯਹ ਕਟਰ ਹੈ। It is only on cutter.
ਆ ਮੇਰੇ ਮੂੰਹ ਦੀਆਂ ਲੱਗੀ ਜਾ ਰਿਹਾ।
ਆ ਦਿਖਾ। ਲਓ ਜੀ, ਆਪਾਂ ਬਰਫੀਆਂ ਵੀ ਪਾ ਲੀਆਂ, ਰਸਗੁੱਲੇ, ਗੁਲਾਬ ਜਾਮਣ ਵੀ ਪਾ ਲਏ। ਮਿੱਠਾ ਖਾ ਖਾ ਕੇ ਤਾਂ ਵੈਸੇ ਵੀ ਸਾਰੇ ਰੱਜੇ ਪਏ ਆ।
ਹੋਰ।
ਬੀਬੀ ਉਹਨੂੰ ਤਾਂ ਜੰਮਣ ਹੀ ਖਾ ਕੇ ਰਾਜੀ ਨਹੀਂ।
ਹਾਂਜੀ।
ਲੈ, ਅੱਜ ਬੀਬੀ ਉਹਨਾਂ ਨੇ ਕਿਹਾ ਤਾਂ ਇੱਕ ਝੋਲਾ ਗੇਰਤਾ, ਆਹੋ ਆ ਗਿਆ ਇੱਕ ਹੋਰ ਝੋਲਾ। ਜਿੱਦਾਂ ਕਹਿੰਦੀ ਉਦਣ ਮਾਸੀ ਵਾਲਾ ਮਾਸੀ ਵਾਲਾ ਝੋਲਾ ਗੇਰਤਾ, ਤਾਂ ਕਹਿੰਦੀ ਮਾਸੀ ਵਾਲਾ ਝੋਲਾ ਗੇਰਤਾ।
ਹਾਂਜੀ, ਲੈ ਚੀਜ਼ੀ ਲੈ ਲਾ।
ਮੈਂ ਕਿਹਾ
ਲੈ ਖਾ ਲਾ, ਖਾ ਤੂੰ, ਖਾ ਲਾ।
ਲਓ ਜੀ, ਬੇਸਨ ਦੇ ਲੱਡੂ ਜਿਹਨੇ ਮੰਗੇ ਆਪਾਂ ਉਹਨੂੰ ਦੇ ਦਾਂਗੇ ਬਾਅਦ ਚ।
ਲੈ ਫੜ।
ਕੱਟ ਹੋਰ ਪਾ ਲਾ ਜੇ ਪਾਣੇ ਆ, ਹੋਰ ਪਾ ਲਾ ਜੇ ਕਟਰ ਪਾਣੇ,
ਮੈਂ ਅਬੂ ਨੂੰ ਦੇਤਾ, ਅਬੂ ਉਹਦੇ ਮੂੰਹ ਚ ਪਾਇਆ।
ਹੋਰ ਪਾ ਲੈ ਕਿ ਨਹੀਂ, ਦੋ ਚ ਪਾ ਲੈ, ਦੋ ਚ ਪਾ ਲੈ, ਘੱਟ ਕਰ
ਦੋ ਚ ਪਾ ਲੈਂਦੇ ਆ।
ਐਨੇ ਨਹੀਂ।
ਯੂ ਵੀ ਇੱਕ ਪਲੇਟ ਹੋਰ ਦੇਈਂ ਚਿੱਟੀ ਜੀ ਉਹ।
ਲੈ, ਦੋ ਚ ਪਾ ਲੈ, ਕਿਉਂਕਿ ਇੱਧਰ ਉੱਧਰ ਇੱਕ ਪਲੇਟ ਘੁੰਮੂਗੀ, ਦੋ ਚ ਪਾ ਲੈ।
ਹਾਂਜੀ, ਤੀਜੀ ਇਹ ਉਹ ਵੀ ਇੱਕ ਫੜਾ ਕੇ ਆਈ, ਉਹਨੂੰ ਵੀ ਮੰਗ ਰਿਹਾ, ਫੜਾ ਕੇ ਆਈ।
ਦੇ ਆ ਉਹਨਾਂ ਨੂੰ ਵੀ।
ਔਰ ਉਹਨੂੰ ਪਹਿਲਾਂ ਹੋ ਰਿਹਾ
ਅਮੂ ਐ ਲੈ, ਖਾ ਲੈ।
ਬਸ।
ਤੂੰ ਵੀ ਪੀ ਲੈ ਰਮਨੇ, ਚਾਹ ਠੰਡੀ ਹੋ ਜਾਣੀ। ਲੈ ਲਿਆ ਆ ਮੰਮੀ ਨੇ।
ਲੈ ਨਿਮਰਤ, ਬਰਫੀ ਲੈ ਲੈ ਪੁੱਤ।
ਦੁੱਧ
ਬਰਫੀ
ਨਾ ਕਹਿੰਦੀ।
ਪੀਣਾ?
ਲੈ ਆ, ਕਟਰ ਲੈ ਲੈ, ਕਟਰ ਲੈ ਲੈ, ਕਟਰ ਲੈ ਲੈ।
ਉਹ ਲੈ ਲਾ।
ਫੜ ਲੈ, ਫੜ।
ਲੈ ਦੁੱਧ
ਉਰੇ ਧਰ ਲੋ ਆਹ, ਉਰੇ ਧਰ ਲੋ ਆਹ, ਆ ਉਰੇ ਧਰ।
ਇਹਨੇ ਜੋਗਾ ਦੁੱਧ ਕਰ ਦਿੰਦੀ ਗਾ ਤੱਤਾ।
Thank you ਕਹਿ ਫੜ ਹੈ।
ਦੁੱਧ ਕਰ ਦਿੰਦੀ ਤੱਤਾ ਇਹਨਾਂ ਨੂੰ।
ਹਾਂ, ਮੈਂ ਦੁੱਧ ਕਰ ਦਨੀ ਬੀਬੀ, ਦੁੱਧ ਅਮਨ।
ਨਿਮਰਤ ਪੀਣਾ? ਚਾਹ ਪੀਣੀ ਪੁੱਤ?
ਦੁੱਧੂ।
ਹੁਣੇ ਪੀ ਕੇ ਆਈ ਤੀ ਇਹ।
ਅੱਛਾ।
ਲਓ ਜੀ, ਅਸੀਂ ਆਪਾਂ ਸਾਰੇ ਚਾਹ ਪੀਣ ਲੱਗ ਗਏ ਹੁਣ। ਫਿਰ ਉਹਦੇ ਬਾਅਦ ਬਾਰਾਂ ਵਜੇ ਤੱਕ ਫਿਰ ਰੋਟੀ ਬਣਾਵਾਂਗੇ, ਹਨਾ?
ਕੋਈ
ਫਿਰ ਆਪਾਂ ਉੱਪਰ ਉੱਪਰ ਦੇਖ ਕੇ ਆਵਾਂਗੇ ਪਹਿਲਾਂ ਆਪਾਂ। ਅਮਨ ਤਾਂ ਥੋੜੀ ਜਿਹੀ ਨਿਗਾਹ ਮਾਰਿਆ ਹੀ ਇੱਧਰ ਨੂੰ ਸਾਰੇ।
ਹਾਂਜੀ, ਖਾ ਲਓ।
ਅੱਜ ਅੱਜ ਰੌਣਕ ਇੰਨੀ ਲੱਗੀ ਪਈ ਹੈ ਨਾ ਵੇ ਹਨਾ, ਕਿੰਨਾ ਵਧੀਆ ਲੱਗ ਰਿਹਾ, ਰੌਣਕ ਲੱਗ ਗਈ।
ਹੋਰ ਬੱਚਿਆਂ ਨਾਲ ਰੌਣਕ ਲੱਗੀ।
ਇੱਧਰ ਆਹ ਦੋਨੇ ਇੱਕੋ ਸਾਰ ਦੇ ਆ, ਸੇਮ।
ਇੱਕੋ ਹਾਣੀ ਨੇ ਨੇ
ਦੋਏ ਭਾਈ ਭਾਈ, ਸ਼ਰਾਰਤਾਂ ਵੀ ਹਰ ਸੇਮ ਨੇ ਇਹਨਾਂ ਦੇ, ਲੱਛਣ ਸੇਮ ਨੇ ਇਹਨਾਂ ਦੇ।
ਸੇਮ ਨੇ। ਉਹ ਦੇਖ ਰਹੇ ਹੁਣ ਨਿਗਾ।
ਹਜੇ ਵੀ ਨਿਗਾਹ ਐ ਹਰਮਨ। ਹਾਂ, ਅੱਛਾ, ਆਬੂ ਆਬੂ ਨਹੀਂ ਖਾਂਦਾ।
ਬਰਫੀ ਇਹਦੇ ਮੂੰਹ ਚ ਪਾ ਦੋ ਥੋੜੀ ਜੀ।
ਚਲੋ ਹੁਣ ਅਸੀਂ ਉੱਪਰ ਚੱਲੇ ਘੁੰਮਣ।
ਇਹਨਾਂ ਨੂੰ ਲੈ ਜਾ, ਇਹਨਾਂ ਨੂੰ ਲੈ ਜਾ ਮੈਂ।
ਹੈ? ਹਾਂ, ਆ, ਉਹ ਤੇਰੀ ਲੈ। ਬਾਈ ਅਸੀਂ ਉੱਪਰ ਆਪਣੀ ਭਰਜਾਈ ਨੂੰ ਦਿਖਾਣ ਆਏ ਆ, ਘੁਮਾਉਣ ਆਏ ਆ।
ਇੱਧਰ ਖੜੇ ਨੇ ਉਹ,
ਉੱਥੇ ਖੜਾ ਸੀ ਮੈਂ।
ਹਾਂ, ਘੁਮਾਉਣ ਆਏ ਆਪਾਂ।
ਕਿੰਨਾ ਸੋਹਣੀ ਕਹਿ ਰਹੇ ਨਾ।
ਇੱਧਰ ਖੜੇ ਨੇ ਉਹ।
ਵਧੀਆ ਲੱਗ ਰਿਹਾ, ਲੱਗ ਰਿਹਾ ਵਧੀਆ, ਬਹੁਤ ਵਧੀਆ।
ਹਾਂ, ਬਹੁਤ ਸੋਹਣਾ।
ਆ ਕਾਨੂੰ ਜੇ ਉੱਪਰ ਦਾ ਨਾ ਢੱਕ, ਜਿਵੇਂ ਆ ਇੱਥੇ ਮੀਂਹ ਆਂਦਾ ਏ, ਅਸੀਂ ਢੱਕ ਦਈਏ, ਫਿਰ ਉਰੇ ਅਸੀਂ ਕੁਰਸੀਆਂ, ਮੰਜੀ ਹਨਾ, ਕੁਝ ਵੀ ਢੱਕ
ਹਾਂ,
ਹੋਰ
ਕੇ ਬੈਠ ਸਕਦੇ ਆਰਾਮ ਨਾਲ।
ਨਹੀਂ, ਬਹੁਤ ਸੋਹਣਾ ਜਗ੍ਹਾ
ਉਹਦੇ ਉੱਧਰ ਵੀਰਾ ਖੜਾ, ਉਹਦੇ ਵੀਰੇ ਕੋਲ ਚੱਲ। ਆਬੂ, ਵੀਰੇ ਕੋਲ ਚੱਲ।
ਹਰਮਨ ਸੋਹਣਾ ਹੈ ਨਾ ਬੂਜੀ ਦਾ ਘਰ।
ਇਹ ਵੀ ਇੱਧਰ ਕਰਦੇ ਓਏ।
ਖੁਸ਼ ਹੋ ਰਿਹਾ ਹਰਮਨ ਤਾਂ।
ਉਹਦੇ ਵੀਰਾ ਹਾਕਾ ਮਾਰ ਰਿਹਾ, ਤੂੰ ਵੀ ਮਾਰ। ਓਏ ਵੀਰਾ ਹਾਕਾ ਮਾਰ ਰਿਹਾ, ਤੂੰ ਵੀ ਮਾਰ। ਅਰੇ ਅਰੇ, ਹਾਕਾ ਮਾਰ, ਤੂੰ ਵੀ ਹਾਕਾ ਮਾਰ। ਹਾਕਾ
ਹਾਕਾ ਹਾਕਾ।
ਹਾਕਾ। ਮਜ਼ਾ ਹਰਮ ਹਰਮਨ ਦਾ।
ਹਰਮਨ, ਬੂਜੀ ਦਾ ਘਰ ਸੋਹਣਾ ਹੈ ਨਾ।
ਲਓ ਜੀ, ਆਪਾਂ ਰੋਟੀ ਪਾਣੀ ਦੋਵੇਂ ਦਰਾਣੀ ਜਠਾਣੀ ਲੱਗੀਆਂ ਵੀਆਂ ਨੇ ਬਣਾਉਣ।
ਦੇਖੋ ਸਬਜ਼ੀ ਦੇਖੋ ਇੱਧਰ
ਮੈਂ ਪਾ- ਬਣਾ ਰਹੀ ਹਾਂ ਤੇ ਮਨਦੀਪ ਆਪ ਆ ਦਊਗੀ ਰੋਟੀ।
ਸਬਜ਼ੀ ਸਬ
ਹਾਂ, ਬਹੁਤ ਹੈ, ਥੋੜੀ ਥੋੜੀ ਪਾ ਦੇ, ਫੁੱਲ ਜੇ ਪਾ ਦੇ ਗੋਭੀ ਦੇ।
ਹਾਂ, ਵਿੱਚ ਦੇਖੋ ਫੁੱਲਾਂ ਜਿਹੇ ਨੇ।
ਹੂੰ, ਕਿਉਂਕਿ ਕਿਉਂਕਿ ਨਾ ਗੋਭੀ ਅਸੀਂ ਬਣਾਈ ਹੈ ਥੋੜੀ, ਗੋਭੀ ਮਹਿੰਗੀ ਆ। ਹੁਣ ਸਾਡੇ ਨਾ ਗੋਭੀ ਸਿੱਧਾ
ਕਰੂਆਂ ਨੂੰ ਬਣੂਗੀ ਨਾ ਐ ਤਾਂ ਨਾ ਚੱਕਰ ਹੀ ਆ ਨਾ, ਉਹ ਵੀ ਰੱਖੜੀਆਂ ਨੂੰ ਬਣਾ ਲਈ ਅਸੀਂ।
ਕਰੂਆਂ ਨੂੰ ਬਣੂਗੀ ਨਾ। ਐ ਤਾਂ ਕੀ ਪਤਾ ਬਣਾ ਰੱਖੜੀਆਂ ਨੂੰ ਕਿਆ ਪਤਾ ਬਣਾਏ ਲਈਏ, ਕਿਉਂਕਿ ਹਾਂ, ਫਿਰ ਰੱਖੜੀਆਂ ਦਾ ਤਿਉਹਾਰ ਆ, ਫਿਰ ਸਾਰੇ ਆਣਗੇ ਨਾ ਨਾਲ।
ਵਿੱਚ ਨੂੰ ਤਾਂ ਹੁਣ ਬਣਾ ਲਿਆ ਕਰਾਂਗੇ ਸਬਜ਼ੀਆਂ। ਉਹ ਵੀ ਨਾਲੇ ਹੁਣ ਸਬਜ਼ੀਆਂ ਉਹ ਹੋ ਰਹੀਆਂ ਨੇ ਖਤਮ ਜੀਆਂ, ਫਿਰ ਤਾਂ ਹੁਣ ਗੋਭੀ ਇੰਨੀਆਂ ਹੀ ਸ਼ਿਮਲਾ ਇੰਨੀਆਂ ਹੀ ਸਿੱਧੇ ਆਣਗੀਆਂ।
ਹੋਰ ਹੂੰ, ਦੇਸੀ ਘੀ ਵੀ ਪਾਣਾ ਹੈ, ਕਿਉਂਕਿ ਬੀਬੀ ਹੋਣੀ ਦੇਸੀ ਘੀ ਉਰੀ ਤੇ ਲੈ ਕੇ ਜਾਣ ਲੱਗ ਗਏ ਹੁਣ ਹਰਦਾਸਪੁਰ ਤੇ ਪਿਓਰ ਵੀ। ਹੁਣ ਇੱਥੇ ਤੇ ਲੈ ਕੇ ਜਾਇਆ ਕਰਾਂਗੇ, ਇੱਥੇ ਤੇ ਪਿਓਰ ਘੀ ਮਿਲਦਾ ਹੁਣ। ਨਹੀਂ ਉੱਥੇ ਕਹਿੰਦੇ ਮੁੱਲ ਦਾ ਦੁਕਾਨਾਂ ਦਾ ਖਾ ਰਹੇ ਤੇ ਕਿੰਨਾ ਚਿਰ ਹੋ ਗਿਆ।
ਅਸੀਂ ਬਸ ਆ ਰੱਖਿਆ ਮੈਂ।
ਹਾਂ, ਬਸ ਮੜਿਆ ਗੈਸ ਬੰਦ ਕਰ ਦਾਂ।
ਹਾਂ, ਕਰ ਦੋ।
ਰੋਟੀ ਲਿਆਨੀ ਲਿਆ।
ਬੀਬੀ, ਇਹ ਚ ਕੀ ਪਾਇਆ ਵਾ?
ਦੇਸੀ ਘੀ ਹੈ।
ਮੈਂ ਨਹੀਂ ਖਾਂਦੀ। ਸਿੰਪਲ ਲਿਆਵਾਂ?
ਕਾਤੋਂ?
ਸਿੰਪਲ।
ਅੱਛਾ,
ਇਹ ਆ ਵੀ ਲੈ ਜਾ।
ਕਿਉਂ ਆ ਰਿਹਾ ਉਹ?
ਉਹਨੂੰ ਫੇਰ ਉਹਨੂੰ ਸੈੱਲ ਦੀ ਪਸੰਦ ਨਹੀਂ ਹੈਗਾ ਮੰਮੀ ਨੂੰ।
ਤੀਆ ਤੀਆ ਇਹ ਇਹਨੇ ਸੈੱਲ ਪਿੱਛੇ ਹੀ ਰੋਇਆ ਹਨਾ ਇਹ ਪਹਿਲਾਂ।
ਇਹਦੀ ਮੰਮੀ ਨੇ ਲੈ ਕੇ ਸੈੱਲ ਤੋਂ।
ਬਈ ਇਹ ਦੋਹੇ ਦੇ ਦੋਹਾਂ ਦੀ ਜੋੜੀ ਬਣੀ ਵੀ ਅੱਜ ਤਾਂ, ਆਬੂ ਦੀ, ਹਰ ਦੀ, ਨਿਮਰਤ ਦੀ, ਕਿਉਂਕਿ ਜੇ ਦੋਹੇ ਇਕੱਠੇ ਹੁੰਦੇ ਨੇ ਨਾ, ਇਹ ਤਾਂ ਕਾਨੂੰ ਆਬੂ ਨੇ ਆਬੂ ਨਾ ਮੂਹਰੇ ਹੋ ਗਿਆ, ਉਹਨੂੰ ਪਿੱਛੇ ਲਾ ਲਿਆ।
ਇਹ ਪਹਿਲਾਂ ਪੌੜੀਆਂ ਚੜ ਗਏ ਤੇ ਇਹ ਤਾਂ ਸਿਰੇ ਚੜ ਗਿਆ ਤਾਂ ਇਹ ਅੱਜ ਪਹਿਲੀ ਵਾਰ ਚੜਿਆ ਤੇ ਕਦੇ ਨਹੀਂ ਚੜਿਆ।
ਇਹ ਤਾਂ ਗੋਲੀ ਹਾਂ, ਇਹ ਤਾਂ ਗੋਲੀ ਵਾਂਗ ਛੁੱਟ ਲਿਆ।
ਮੀਂਹ ਨਹੀਂ ਐਵੇਂ ਸ਼ਾਮ ਤੱਕ ਸੁੱਕ ਜੂਗੀ ਹਵਾ 'ਚ ਜੇ ਕਣੀਆਂ ਨਹੀਂ ਹੈਗੀਆਂ।
ਹਾਂ ਹਾਂ, ਤਿੰਨੇ ਨਿਆਣੇ ਮਸਤੀਆਂ ਮਾਰ ਰਹੇ ਆ ਤੇ ਬੀਬੀ ਉਹਨੀ ਅੰਦਰ ਰੈਸਟ ਕਰ ਰਹੇ ਆ, ਰੋਟੀ ਰੋਟੀ ਖਾਣਾ ਖਾ ਕੇ ਉੱਧਰ ਰਮਨਾ ਰੈਸਟ ਕਰ ਰਿਹਾ। ਇਹ ਹੁਣ ਆਹ ਦੇਖੋ, ਆਹ ਦੇਖੋ, ਇਹ ਇਹ ਗੇਮ ਆ, ਨਾ ਲਾਨਾ ਨਹੀਂ, ਇਹ ਇਹ ਭੱਜ ਲੈ, ਭੱਜ ਲੈ ਉਹ। ਇਹ
ਆ ਸੈੱਲ ਮੰਗ ਰਹੇ ਤੋਂ ਸੈੱਲ ਤਾਂ ਇਹਦੇ ਵੀ ਫੇਵਰਟ ਨੇ।
ਬਾਈ ਇਹਨਾਂ ਦੀ ਮਸਤੀ ਆ, ਬਾਈ ਇਹਨਾਂ ਦੀ ਮਸਤੀ ਦੇਖੋ।
ਇਹ ਤਾਂ ਦੰਦਾ ਨਹੀਂ ਸੈੱਲ ਆਪ ਵੀ।
ਬਾਈ ਅਸੀਂ ਲੜਾਈ ਤੋਂ ਬਚਾਉਣੇ ਆ ਇਹ ਦੋਹੇ ਜਣੇ।
ਇਹ ਦੋਨੇ ਇੱਕੇ ਸਾਲ ਦੇ ਨੇ,
ਉਹ ਭੱਜ ਲਿਆ, ਉਹ ਭੱਜ ਲਿਆ।
ਇੱਕੇ ਇਹ ਇੱਕੋ ਉਮਰ ਦੇ ਨੇ ਨਾ, ਤਾਂ ਕਰਕੇ।
ਆ ਦੋਹੇ ਇੱਕੋ ਸਾਰ। ਦੀਦੀ, ਦੀਦੀ ਰੱਖ ਦੇ। ਦੇਖੀ, ਇਹਨਾਂ ਦੇ ਚੱਕਰ 'ਚ ਨਾ ਬੋਲਣਾ ਸਿੱਖ ਰਿਹਾ।
ਦੀਦੀ ਰੱਖ ਦੇ ਕਹਿੰਦਾ।
ਹਾਂ, ਰੱਖ ਦੇ, ਬੋਲਣਾ ਸਿੱਖ ਗਿਆ। ਆ ਦੇਖ। ਹਾਂ ਹਾਂ ਅਬੂ, ਅੱਜ ਤਾਂ ਅਬੂ ਨੂੰ ਕੋਈ ਨੀਂਦ ਨਹੀਂ ਹੈਗੀ। ਤਿੰਨ ਦੋ ਵਜੇ ਦਾ ਟਾਈਮ ਹੋ ਗਿਆ ਤਾਂ ਅਬੂ ਭੋਰਾ ਨਹੀਂ ਸੋਇਆ। ਦੂਜਾ ਲੁਕਦਾ ਫਿਰ ਰਿਹਾ ਹੈ। ਸੈੱਲ ਚੱਕ ਕੇ, ਸੈੱਲ ਮੂੰਹ 'ਚ ਨਹੀਂ ਪਾਉਣਾ, ਮੂੰਹ 'ਚ ਨਹੀਂ ਪਾਉਣਾ ਸੈੱਲ।
ਜਾਣ ਦਾ ਟਾਈਮ ਹੋ ਗਿਆ ਹੁਣ।
ਲਿਫਾਫੇ 'ਚ ਪਾ ਦੇ।
ਲੈ ਜੂਗੀ।
ਇਹ ਤਾਂ ਦੋਨੋਂ ਸੋ ਗਏ ਥੱਕ ਹਾਰ ਕੇ।
ਅਬੂ ਵੀ ਸੌਂ ਗਿਆ।
ਉਹ ਸੋ ਗਿਆ, ਉਹ ਮੇਰੇ ਕੋਲ ਹੁਣ ਆਇਆ ਤਾਂ ਮੰਮਾ ਸੁਲਾ ਦੇ ਮੈਨੂੰ।
ਥੱਕ ਗਿਆ।
ਲਓ ਜੀ, ਹੁਣ ਸ਼ਗਨ ਦਾ ਵਿਹਾਰ ਹੋ ਰਿਹਾ। ਕੈਮਰਾ ਫੜ ਲਾ, ਬਣਾ ਦੇ ਸਾਡੀ। ਕਮਾਈ ਕਮਾਈ ਜਾਏਗੀ। ਚੱਲ
ਦੀਦੀ, ਆ ਛੋਟੇ ਦੇ ਦੇ।
ਲਿਆ ਬਣਾ।
ਫੜੋ।
ਕੋਈ ਨਹੀਂ, ਰਹਿਣ ਦੇ।
ਨਹੀਂ, ਕੋਈ ਨਹੀਂ, ਉਹ ਛੋਟਾ ਜਿਹਾ ਨਹੀਂ ਹੈਗਾ। ਲੈ ਯੂ ਵੀ ਆ ਮੇਰੇ ਕੰਨੀ ਤੇ।
ਜਾ ਮਾਮੀ ਸ਼ਗਨ ਦੇ
ਲੈ ਲਾ, ਆਪਣੇ ਗੱਲੇ 'ਚ ਪਾ ਦੀ।
ਗੱਲੇ 'ਚ ਪਾਊਗਾ। ਦੁਪਹਿਰ ਦੇ ਟਾਈਮ ਕਿੰਨਾ ਹੋ ਗਿਆ?
ਮੀਂਹ ਪੈ ਰਿਹਾ। ਤਿੰਨ ਸਵਾ ਤਿੰਨ ਹੋ ਗਿਆ।
ਸਵਾ ਤਿੰਨ ਹੋ ਗਏ। ਮੀਂਹ ਪੈ ਗਿਆ, ਠੰਡਾ ਹੋ ਗਿਆ। ਉਧਰ ਦੇਖ, ਉਧਰ,
ਅਬੂ ਸੋ ਗਿਆ ਹੁਣ, ਨਹੀਂ ਭੱਜਦਾ ਗੱਡੀ 'ਚ। ਇਹਨੂੰ ਫਿਰ ਵੀ ਨੀ ਪਤਾ ਲੱਗਿਆ ਹੈਗਾ।
ਉਧਰ ਨੂੰ ਬਣਾ।
ਕੈਮਰਾਮੈਨ ਥੋੜਾ ਜਿਹਾ ਕਮਜ਼ੋਰ ਆ,
ਬਣਾਈ ਚੱਲ
ਕਮਜ਼ੋਰ ਹੈ।
ਬਣਾਈ ਚੱਲ ਮਹਾ ਅੱਜ ਤੂੰ।
ਯੂ ਵੀ ਯੂ ਵੀ ਲਾਈ you you ਵੀ ਫਿਰ ਨਾ ਕੰਬਰੇ ਹੁੰਦਾ ਜਦ ਕੋਈ ਵੀ ਆਂਦਾ।
ਹਟਣਾ ਨਹੀਂ ਹੈਗਾ।
ਮੀਂਹ ਲੈ ਕੇ ਵੀ ਆਏ ਤੇ ਲੈ ਵੀ ਚੱਲੇ।
ਲੈ ਵੀ ਚੱਲੇ।
ਮੀਂਹ ਤੇਜ਼ ਆ ਗਿਆ।
ਅਸੀਂ ਮੀਂਹ ਲੈ ਕੇ ਚੱਲੇ ਆਪਣਾ।
ਹਾਂਜੀ, ਨਾਲ ਲੈ ਕੇ ਜਾ ਰਹੇ ਹੋ।
ਭਾਈ ਇੱਕ ਮੱਖੀ ਆ ਗਈ ਗੱਡੀ, ਮੈਂ ਕਹਾ ਕਿ ਗਗਨ ਨਹੀਂ ਤਾਂ ਘਰਾਂ ਛੱਡੂਗੇ।
ਆ ਵੀ ਗਗਨੀ ਗਏ ਸੰਧਾਰੇ ਦੀ ਨਾਂ ਦੀ ਹੈਗਾ।
ਚੱਲ।
ਨੀਮੂ, ਸਤਿ ਸ਼੍ਰੀ ਅਕਾਲ ਕਰ ਦੋ ਬੀਬੀ ਨੂੰ, ਕਹਿ ਦੋ ਬੀਬੀ।
ਮੀਂਹ ਤੇਜ਼ ਆ ਗਿਆ।
ਚੱਲ ਦੀਦੀ, ਠੀਕ ਹੈ।
ਅਸੀਂ ਮੀਂਹ ਲੈ ਕੇ ਚੱਲੇ ਆਪਣਾ।
ਹਾਂ,
ਠੀਕ ਹੈ ਵੀਰ।
ਚੰਗਾ ਬੀਬੀ।
ਭਾਈ ਇੱਕ ਮੱਖੀ ਆ ਗਈ ਗੱਡੀ, ਮੈਂ ਕਹਾ ਕਿ ਗਗਨ ਨਹੀਂ ਤਾਂ ਘਰਾਂ ਛੱਡੂਗੇ।
ਚੰਗਾ।
ਕਹਿ ਆ ਵੀ ਗਗਨੀ ਗਏ ਸੰਧਾਰੇ ਦੀ ਨਾਂ ਦੀ ਹੈਗਾ।
ਸਾਰਿਆਂ ਨੂੰ ਲਿਆਓ, ਠੀਕ ਹੈ, ਬਾਏ।
ਠੀਕ ਹੈ, ਬਾਏ।
ਤੁਸੀਂ ਆਇਓ ਹੁਣ ਸਾਰੇ।
ਹਾਂ।
ਸਤਿ ਸ਼੍ਰੀ ਅਕਾਲ ਕਰ ਦੋ ਸਾਰਿਆਂ ਨੂੰ ਪੁੱਤ, ਸਤਿ ਸ਼੍ਰੀ ਅਕਾਲ ਕਰ ਦੋ। ਠੀਕ ਹੈ।
ਚਲੋ, ਮੀਂਹ ਤੇਜ਼ ਆ ਗਿਆ, ਫਟਾਫਟ ਬਹਿ ਜਾਓ ਗੱਡੀ 'ਚ।
ਆਇਓ ਵੀਰੇ।
ਹਾਂ, ਕੋਈ ਨਾ।
ਠੀਕ ਹੈ ਜੀ।
ਠੀਕ ਹੈ, ਬਾਏ। ਹਮੋ ਬਾਏ।
ਕਿਤੇ ਮੀਂਹ ਚ ਭਿੱਜ ਕੇ ਉਹ
ਅਯੋ ਵੀ ਤਾਂ ਰੋਣੇ ਵਾਲਾ ਹੋ ਗਿਆ।
ਇਹ ਰਹਿ ਗਿਆ। ਚੱਲ ਬੁੱਧਵਾਰ ਨੂੰ ਆ ਜੀ, ਹਫਤਾ ਲਾ ਕੇ ਚੱਲ।
ਰੋਣਾ ਕਾ ਤੇ ਲੱਕੜੀ ਨੂੰ ਆ ਜਾ।
ਹਾਂ।
ਲੱਕੜੀਆਂ ਨੂੰ ਆ ਜਾ, ਫਿਰ ਰਹਿ ਕੇ ਆਊਗਾ ਛੁੱਟੀਆਂ ਮਾ।
ਠੀਕ ਹੈ ਜੀ।
ਓਏ ਮਾਮੇ ਨੂੰ ਮਿਲ ਲੈ। ਕਿਆ ਆਉਂਗਾ ਆਉਂਗਾ।
ਮੀਂਹ ਤੇਜ਼ ਆ ਗਿਆ।
ਹੋਰ ਬਾਏ। ਮੀਂਹ ਆ ਗਿਆ। ਉਹ ਉੱਥੇ ਲੁਕਦੇ ਆ। ਟਾਟਾ ਟਾਟਾ ਰਹਿ ਗਈ ਤੇ ਉਹਦੀ ਟਾਟਾ।